ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਹਰ ਚੀਜ਼, ਹਰ ਬੱਚਾ, ਹਰ ਜਨਾਨੀ, ਹਰ ਬੰਦਾ ਸ਼ਾਰਟਕਟ ਲੱਭਦਾ, ਸ਼ਾਰਟਕਟ। ਤੇ ਮੈਂ ਕਹਿੰਦਾ ਨਾ, slow and steady win the race, ਕਿ ਆਰਾਮ ਨਾਲ ਚੱਲੋਗੇ ਤੇ ਵਧੀਆ ਰਹੋਗੇ ਤੇ ਬਣਿਆ ਰਹੂਗਾ। ਤੇ ਫਿਰ ਅੱਜ ਕੱਲ੍ਹ ਦੇ ਆਡੀਅੰਸ ਦੇ ਅਕੋਰਡਿੰਗ ਜਿੱਦਾਂ ਜਿੱਦਾਂ ਲੋਕਾਂ ਦੀ, ਬੱਚਿਆਂ ਦੀ ਰਿਕੁਆਇਰਮੈਂਟ ਹੀ ਕਿ ਸਰ ਤੁਸੀਂ ਨਾ ਸਪੀਚ ਬੜੀ ਲੰਬੀ ਦੇ ਜਾਂਦੇ ਜੇ, ਉਹ ਕੇਵਲ ਅੱਧਾ ਵਲੌਗ ਵੇਖਦੇ ਆ, ਅੱਧਾ ਨਹੀਂ ਵੇਖਦੇ। ਅੱਜ ਕੱਲ੍ਹ ਵਿੱਚ ਵਿੱਚ ਆਪਾਂ ਮਿੰਨੀ ਵਲੌਗ ਸ਼ੁਰੂ ਕੀਤੇ ਆ ਜਿਹੜੇ ਪੰਜ ਤੋਂ ਲੈ ਕੇ ਸੱਤ ਮਿੰਟ ਤੱਕ। ਅੱਜ ਜਿਮ ਦੇ ਵਿੱਚ ਇੱਕ ਬੜੀ ਸਾਡੀ ਰਾਣਾ ਰੌਕ ਜਿਮ ਵੱਲੋਂ ਇੱਕ ਬੜੀ ਵੱਡੀ ਮੋਟੀਵੇਸ਼ਨ, ਬੜੀ ਵੱਡੀ ਸ਼ਖਸੀਅਤ ਜਿਹੜੇ ਕਿ ਅਬਵ ਪੰਜਾਹ ਇਅਰਸ ਆ, ਖੁਦ ਡੇਲੀ ਆ ਕੇ ਕੇਵਲ ਕੋਚ ਸਾਹਿਬ ਨੂੰ ਵੀ ਆ ਕੇ ਕੁੰਡਾ ਖੜਕਾਉਂਦੇ ਆ ਵੀ ਕੋਚ ਸਾਹਿਬ ਮੈਂ ਜਿਮ ਦੇ ਵਿੱਚ ਹਾਜ਼ਰ ਆ। ਜਿਹੜੇ ਕਿ ਦਸ, ਨੌ, ਅੱਠ ਵਜੇ ਬੱਚੇ ਉੱਠਦੇ ਆ, ਉਹਨਾਂ ਨੂੰ ਇੱਕ ਸਾਡੇ ਸਰਦਾਰ ਜਗਦੀਪ ਸਿੰਘ ਜੀ ਚਾਵਲਾ, ਜਿਹੜੇ ਖੁਦ ਇੱਕ ਸਕੂਲ ਦੇ ਓਨਰ ਵੀ ਆ ਤੇ ਸਕੂਲ ਦੇ Principal ਵੀ ਆ, ਅੱਜ ਦੋ ਚਾਰ ਪੰਜ ਆਪਣੇ ਲਫ਼ਜ਼ ਕਿ ਉਹ ਜਿਮ ਕਿਉਂ ਆਉਂਦੇ ਆ, ਜਿਮ ਆ ਕੇ ਉਹਨਾਂ ਨੂੰ ਕੀ ਬੈਨੀਫਿਟ ਆ, ਜਿਹੜਾ ਅੱਜ ਦੀ ਯੂਥ ਦੇ ਵਿੱਚ ਇੱਕ ਬੜਾ ਵੱਡਾ ਭਰਮ ਭੁਲੇਖਾ ਵਾ ਕਿ ਤੀਹ, ਪੈਂਤੀ, ਚਾਲੀ ਸਾਲ ਤੋਂ ਬਾਅਦ ਸੈਰ ਕਰੋ, ਜਿਮ ਲਾਉਣ ਦਾ ਕੋਈ ਫਾਇਦਾ ਨਹੀਂ ਆ, ਕਿ ਬੰਦੇ ਨੂੰ ਸੈਰ ਕਰਨੀ ਚਾਹੀਦੀ ਆ, ਜਿਮ ਨਹੀਂ ਲਾਉਣਾ ਚਾਹੀਦਾ। ਉਹ ਅੱਜ ਦੇ ਜਨਤਾ ਨੂੰ ਆਪਣੇ ਕੋਈ ਜ਼ਿੰਦਗੀ ਦੇ ਤਜਰਬੇ ਤੁਹਾਡੇ ਨਾਲ ਸ਼ੇਅਰ ਕਰਨਗੇ। ਸਾਡੇ ਬਹਿ ਕੇ ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ। ਚਾਵਲਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਖਾਸ ਕਰਕੇ ਮੇਰੇ ਜਿਹੜੇ ਛੋਟੇ ਭਰਾ ਨੇ, ਬੱਚੇ ਨੇ, ਉਹਨਾਂ ਨੂੰ ਮੈਂ ਸਪੈਸ਼ਲ ਮੈਸੇਜ ਦੇਣਾ ਚਾਹਾਂਗਾ ਕਿ ਆਪਣੀ ਬਾਡੀ ਨੂੰ ਫਿਟ ਰੱਖਣਾ ਬਹੁਤ ਜ਼ਰੂਰੀ ਹੈ। ਬਾਡੀ ਦੇ ਨਾਲ ਨਾਲ ਫਿਜ਼ੀਕਲੀ, ਮੈਂਟਲੀ ਆਪਣੇ ਆਪ ਨੂੰ ਪ੍ਰਿਪੇਅਰ ਰੱਖਣਾ ਚਾਹੀਦਾ, ਕੱਲ੍ਹ ਨੂੰ ਆਉਣ ਵਾਲੀ ਲਾਈਫ ਨੂੰ ਆਪਾਂ ਫੇਸ ਕਰ ਪਾਈਏ। ਠੀਕ ਹੈ ਜੀ। ਐਕਸਰਸਾਈਜ਼ ਬਹੁਤ ਜ਼ਰੂਰੀ ਹੈ। ਜੋ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਚੱਲਦੇ ਪਏ ਨੇ, ਨਸ਼ੇ ਐਰਾ ਵਗੈਰਾ, ਇਹ ਤੋਂ ਬਚ ਕੇ ਤੇ ਆਪ ਆਈਏ, ਜਿਮ ਆਈਏ, ਜਿਮ ਆ ਕੇ ਐਕਸਰਸਾਈਜ਼ ਲਗਾ ਕੇ ਜਾਈਏ, ਆਪਣੇ ਆਪ ਨੂੰ ਮੈਂਟਲੀ ਪ੍ਰਿਪੇਅਰ ਕਰੀਏ, ਆਉਣ ਵਾਲੀ ਲਾਈਫ ਨੂੰ ਫੇਸ ਕਰੀਏ, ਤਾਂ ਕਿ ਸਾਡੀ ਆਉਣ ਵਾਲੀ ਲਾਈਫ ਬੜੀ ਵਧੀਆ ਹੋ ਜਾਵੇ। ਆਪਣੇ ਆਪ ਨੂੰ ਫਿਜ਼ੀਕਲੀ ਫਿਟ ਰੱਖਾਂਗੇ ਤੇ ਤਾਂ ਹੀ ਆਪਾਂ ਸਾਰੇ ਚੈਲੰਜਸ ਨੂੰ ਫੇਸ ਕਰ ਪਾਵਾਂਗੇ। ਚਾਹੇ ਤੁਸੀਂ ਪੜ੍ਹ ਰਹੇ ਹੋ, ਚਾਹੇ ਕੰਮ ਕਰ ਰਹੇ ਹੋ, ਜੋ ਵੀ ਕਰ ਰਹੇ ਹੋ, ਬਟ ਉਹਦੇ ਵਾਸਤੇ ਇੱਕ ਘੰਟਾ ਜ਼ਰੂਰ, ਡੇਢ ਘੰਟਾ ਜ਼ਰੂਰ ਆਪਣੀ ਲਾਈਫ ਵਾਸਤੇ ਕੱਢੋ ਕਿ ਤੁਹਾਨੂੰ ਫਿਜ਼ੀਕਲੀ ਤੁਸੀਂ ਮੈਂਟਲੀ ਫਿਟ ਰਹੋਗੇ ਤਾਂ ਹੀ ਆਪਣੇ ਸਾਰੇ ਆਸੇ-ਪਾਸੇ ਦਾ, ਪਰਿਵਾਰ ਦਾ, ਸਾਰੇ ਆਪਣੇ ਭੈਣਾਂ ਭਰਾਵਾਂ ਦਾ ਧਿਆਨ ਰੱਖ ਪਾਓਗੇ। ਆਪ ਫਿਟ ਹੈਗੇ ਤਾਂ ਤਾਂ ਹੀ ਸਭ ਕੁਝ ਹੈ।
ਬਹਿ ਕੇ ਵੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਨੇ। ਇਸ ਤੋਂ ਬਾਅਦ ਸਾਡੇ ਬਤਰਾ ਸਾਹਿਬ,
ਸਤਿ ਸ਼੍ਰੀ ਅਕਾਲ ਜੀ।
ਬਤਰਾ ਸਾਹਿਬ ਦੋ ਵਰਡ ਆਪਣੇ ਸ਼ੇਅਰ ਕਰਨਗੇ। ਇਹ ਵੀ ਚਾਲੀ ਟੱਚ ਆ, ਡੇਲੀ ਜਿਮ ਆਉਂਦੇ ਆ। ਜੇ ਕਿਤੇ ਰੁਝੇਵੇਂ ਵਿੱਚੋਂ ਬਿਜ਼ੀ ਹੋਏ ਨਾ, ਮੈਸੇਜ ਤੇ ਫੋਨ ਕਰਦੇ ਆ ਸਾਡੇ ਬਤਰਾ ਸਾਹਿਬ।
ਤੇ ਮੈਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਨੂੰ ਤਕਰੀਬਨ ਸਾਲ ਹੋ ਗਿਆ ਇੱਥੇ ਆਉਂਦਿਆਂ ਨੂੰ ਤੇ ਮੈਂ ਅੱਜ ਤੱਕ ਜਿਮ ਨੂੰ ਕਦੀ ਸੀਰੀਅਸ ਸਮਝਿਆ ਹੀ ਨਹੀਂ, ਪਰ ਉਸਤਾਦ ਹੋਰਾਂ ਕੋਲ ਜਦੋਂ ਮੈਂ ਆਇਆ ਵਾਂ ਤੇ ਮੈਨੂੰ ਪਤਾ ਮੈਂ ਫਸਟ ਡੇ ਕੀ ਸੀਗਾ ਔਰ ਅੱਜ ਕੀ ਹੈਗਾ ਵਾਂ। ਮਹਾਰਾਜ ਦੀ ਬੜੀ ਕਿਰਪਾ, ਉਸਤਾਦ ਹੋਰਾਂ ਦੀ ਬਹੁਤ ਕਿਰਪਾ ਵਾ। ਮੈਂ ਅੱਜ ਜੋ ਵੀ ਹਾਂ ਇਹਨਾਂ ਦੀ ਬਦੌਲਤ ਹੀ ਹੈਗਾ ਵਾਂ ਔਰ ਅੱਗੇ ਵੀ ਬਹੁਤ ਜ਼ਿਆਦਾ ਵਧਣਾ ਚਾਹੁੰਦਾ ਵਾਂ।
ਇੱਕ ਸਾਲ ਦੇ ਵਿੱਚ ਤੁਸੀਂ ਕਿੰਨਾ ਭਾਰ ਘਟਾਇਆ?
ਮੈਂ ਨੌ ਕਿਲੋ, ਤਕਰੀਬਨ ਨੌ ਤੋਂ ਦਸ ਕਿਲੋ।
ਦਸ ਕਿਲੋ ਭਾਰ ਘਟਾਇਆ। ਹੁਣ ਡੰਡ ਡੁੰਡ ਮਾਰ ਲੈਂਦੇ ਨੇ?
ਬਹੁਤ ਵਧੀਆ ਜੀ, ਤੀਹ ਦੇ ਆਸ-ਪਾਸ।
ਮਾਰ ਕੇ ਵਿਖਾਓ, ਮਾਰ ਕੇ ਵਿਖਾਓ।
ਚਾਲੀ ਸਾਲ ਦੀ ਉਮਰ ਦੇ ਵਿੱਚ ਇੱਕ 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 ਟਾਈਮ ਦੇ ਵਿੱਚ ਤੀਹ ਪੁਸ਼ਅਪਸ, ਤੇ ਕੱਲ ਮੇਰੇ ਕੋਲ ਅਠਾਰਾਂ ਸਾਲ ਦਾ ਮੁੰਡਾ ਆਇਆ ਤੇ ਇੱਕ ਡੰਡ ਮਾਰ ਕੇ ਡੇ ਪਿਆ। ਇਹ ਸਾਡੇ ਬਦਰਾ ਸਾਹਿਬ ਪਿੱਛੇ, thank you very much. ਹਾਂਜੀ, ਪਹਾੜੀਆ ਸਾਹਿਬ, ਲੱਖਾਂ ਕਰੋੜਾਂ ਅਰਬਾਂ ਮਿਲੀਅਨ ਦੇ ਮਾਲਕ, ਹੋਲਸੇਲ ਦੁਪੱਟਿਆਂ ਦਾ ਕੰਮ ਆ। ਇਹ ਸ਼ੌਂਕੀਆ ਨਹੀਂ, ਇਹ ਜਸਟ ਇੱਕ ਘੁੰਮਣ ਆਏ ਜਿਮ ਦੇ ਵਿੱਚ, ਸੈਰ ਕਰਦੇ ਕਰਦੇ ਮੋਟਰਸਾਈਕਲ ਲੰਘ ਰਿਹਾ, ਢਿੱਡ ਘਟਾਉਣ ਆਏ। ਅੱਜ ਇਹਨਾਂ ਫੁੱਲ ਟੀ-ਸ਼ਰਟ ਪਾਈ ਆ, ਹਾਫ ਦੇ ਵਿੱਚ ਕਿਤੇ ਤੁਹਾਨੂੰ ਟ੍ਰਾਈਸੈਪ ਵਿਖਾਵਾਂਗੇ। ਹਾਂਜੀ ਪਹਾੜੀਆ ਸਾਹਿਬ, ਤੁਹਾਡੇ ਇੱਥੇ ਆ ਕੇ ਦਿਮਾਗ ਜਦੋਂ ਦੇ ਆਏ ਜੇ ਖਰਾਬ ਹੋ ਗਿਆ ਕਿ ਉਹ ਸਿੱਖਣ ਨੂੰ ਮਿਲਿਆ?
ਉਸਤਾਦ ਜੀ, ਤੁਸੀਂ ਤੇ ਬੰਦਾ ਬਣਾਤਾ ਵਾ ਮਤਲਬ।
ਤੇ ਪਹਿਲਾਂ ਵੀ ਬੰਦੇ ਹੀ ਹੋ,
ਪਹਿਲੇ ਬੰਦੇ ਨਹੀਂ ਸੀ, ਪਹਿਲੇ ਖੋਤੇ ਜੂਨ ਸੀ, ਹੁਣ ਬੰਦਾ ਬਣਾਤਾ ਤੁਸੀਂ।
ਖੋਤੇ ਚੂਣੀ ਨਹੀਂ, ਸਰੀਰ ਪੱਖੋਂ ਕਿ ਜਾਂ ਉਦਾਂ ਵੀ?
ਕੱਪ ਮੈਂ ਦਿਮਾਗ ਪੱਖੋਂ ਵੀ, ਸਰੀਰ ਪੱਖੋਂ ਤੇ ਬਣੇ ਹੀ ਬਣੇ ਆ, ਮਤਲਬ ਰਹਿਣ ਸਹਿਣ, ਕੱਪੜੇ ਪਾਉਣ ਦਾ ਢੰਗ, ਜਾਚ।
ਅੱਛਾ, ਮੈਂ ਕਿਹੜੀਆਂ ਇੱਥੇ ਕਲਾਸਾਂ ਲਾਉਣਾ ਲੋਕਾਂ ਦੀਆਂ ਵੀ ਤੁਹਾਨੂੰ ਬੰਦੇ ਬਣਾਉਣਾ ਸਿਖਾਉਣਾ, ਤੁਹਾਨੂੰ ਕੱਖ ਵੀ ਨਹੀਂ ਆ।
ਉਸਤਾਦ ਜੀ, ਸਭ ਇਹ ਤੇ ਇੱਥੇ ਆ ਕੇ ਪਤਾ ਲੱਗਦਾ, ਜਿਹੜਾ ਇੱਥੇ ਆਏਗਾ, ਹੰਡੇਗਾ, ਵਰਤੇਗਾ, ਉਹਨੂੰ ਹੀ ਪਤਾ ਲੱਗਣਾ ਵਾ ਕਿ ਇੱਥੇ ਬੰਦੇ ਬਣਦੇ ਆ ਕਿ ਨਹੀਂ ਬਣਦੇ।
ਠੀਕ ਆ। ਜਿੰਮ ਦਾ ਹੁਣ ਕੀ ਟਾਰਗੇਟ ਆਪਾਂ ਛੱਡ ਦੇਣਾ ਕਿ ਜਾਂ ਕਿੰਨੀ ਦੇਰ ਲਾਉਣਾ ਹੋਰ?
ਉਸਤਾਦ ਜੀ, ਬਸ ਸਮਝ ਲਓ ਜਿੰਨੀ ਦੇਰ ਲਾਈਫ ਹੈਗੀ ਹੈ, ਸਿਰਫ ਫਸਟ ਜਿਮ ਸੀ ਆਏ ਆ, one and only Rana Rock Gym. ਆਏ ਵੀ ਇੱਥੇ ਆ ਤੇ ਰਹਿਣਾ ਵੀ ਇੱਥੇ ਹੀ ਹੈ। ਜਿੰਨੀ ਦੇਰ ਲਾਈਫ ਹੈ, ਇੱਥੇ ਹੀ ਰਵਾਂਗੇ। ਸਹੀ ਗੱਲ ਹੈ।
ਇਹ ਕਹਿੰਦੇ ਰਾਹ ਪਿਆ ਜਾਣੇ ਤੇ ਵਾਹ ਪਿਆ ਜਾਣੇ।
ਦਬਾਅ ਪਿਆ।
ਇਹ ਜਿਹੜੇ ਜਿਆਦੀਆਂ ਕੋਈ ਗੱਲਾਂ ਕਰਦੇ ਨਾ, ਇੱਕ ਵਾਰੀ ਇੱਥੇ ਆਓ ਤੇ ਆਹ ਜਿਹੜੇ ਪੱਖੇ ਬੰਦ ਆ ਨਾ, ਐਦਾਂ ਐਦਾਂ ਬੰਦ ਪੱਖਿਆਂ ਦੇ ਵਿੱਚ ਇੱਕ ਵਾਰੀ ਮਿਹਨਤ ਲਾਓ, ਤੁਹਾਨੂੰ ਪਤਾ ਲੱਗੇ ਵੀ ਮਿਹਨਤ ਹੁੰਦੀ ਕੀ ਆ। ਗੱਲਾਂ ਕਰਨੀਆਂ ਬੜੀਆਂ ਸੌਖੀਆਂ। ਸਾਡੇ ਮਨਦੀਪ ਸਿੰਘ ਜੀ ਛੇ ਫੁੱਟ ਕਿੰਨੇ ਇੰਚ ਹੈ?
ਇੱਕ
ਛੇ ਫੁੱਟ ਇੱਕ ਇੰਚ ਦੇ ਜਵਾਨ ਗੱਭਰੂ। ਪਹਿਲਾਂ ਅੰਕਲ ਹੀ, ਹੁਣ ਇਹ ਗੱਭਰੂ ਆ। ਇਹ ਵੀ ਜਿਮ ਦੇ ਸ਼ੌਕੀਨ ਆ, ਵੀ ਵੇਟ ਮਾਰਦੇ, ਡੇਲੀ ਐਕਸਲ ਲਾਉਂਦੇ ਆ। ਤੁਹਾਡੇ ਨਾਲ ਅੱਧਾ ਮਿੰਟ ਵਾਸਤੇ ਆਪਣੇ ਜ਼ਿੰਦਗੀ ਦੇ ਜਜ਼ਬਾਤ ਸ਼ੇਅਰ ਕਰਨਗੇ ਮਨਦੀਪ ਸਿੰਘ, ਛੇ ਫੁੱਟ ਇੱਕ ਇੰਚ ਦਾ ਜਵਾਨ ਗੱਭਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤੇ ਮੈਂ ਧੰਨਵਾਦ ਕਰਦਾ ਉਸਤਾਦ ਜੀ ਦਾ, ਜਿਨ੍ਹਾਂ ਦੀ ਮੈਂ ਵੀਡੀਓ ਵੇਖ ਕੇ ਮੋਟੀਵੇਟ ਹੋਇਆ ਤੇ ਮੈਂ ਬਹੁਤ ਹੀ ਜ਼ਿਆਦਾ ਪਤਲਾ ਸੀ, ਮਾਈਂਡ ਵੀ ਮੇਰਾ ਬਿਲਕੁਲ ਵੀਕ ਸੀ, ਮੇਰਾ ਧਿਆਨ ਕਿਸੇ ਪਾਸੇ ਆਪਣੀ ਫਿਟਨੈਸ ਵੱਲ ਬਿਲਕੁਲ ਵੀ ਨਹੀਂ ਸੀ। ਪਰ ਜਦੋਂ ਮੈਂ ਉਸਤਾਦ ਜੀ ਕੋਲ ਆਇਆ ਵਾਂ, ਉਹਨਾਂ ਨੇ ਸਾਰਾ ਗਿਆਨ ਦਿੱਤਾ ਕਿ ਘਰ ਕਿਵੇਂ ਹੈਂਡਲ ਕਰਨਾ, ਬਿਜ਼ਨਸ ਕਿਵੇਂ ਹੈਂਡਲ ਕਰਨਾ, ਸਭ ਤੋਂ ਪਹਿਲਾਂ ਆਪਣੇ ਆਪ ਨਾਲ ਪਿਆਰ ਕਿਵੇਂ ਕਰਨਾ। ਉਸਤਾਦ ਜੀ ਨੇ ਹੋਰ ਇਹ ਦੱਸਿਆ ਕਿ ਆਪਣੀ ਡਾਈਟ ਵੱਲ ਕਿਵੇਂ ਧਿਆਨ ਰੱਖਣਾ, ਗੰਦ ਮੰਦ ਸਾਰਾ ਛੱਡ ਕੇ ਚੰਗੀਆਂ ਚੀਜ਼ਾਂ ਖਾਣੀਆਂ ਤੇ ਆਪਣੇ ਆਪ ਨਾਲ ਪਿਆਰ ਕਰੋ ਤੇ ਆਪਣਾ ਸਰੀਰ ਇੱਦਾਂ ਦਾ ਬਣਾਓ ਕਿ ਤੁਹਾਡੇ ਫੈਮਿਲੀ, ਤੁਹਾਡੇ ਉਸਤਾਦ ਜੀ ਸਾਰੇ ਪ੍ਰਾਊਡ ਫੀਲ ਕਰਨ। ਤੇ ਜਦੋਂ ਵੀ ਅਸੀਂ ਉਸਤਾਦ ਜੀ ਨਾਲ ਕੋਈ ਡਿਸਕਸ ਕਰਦੇ ਹਾਂ ਤੇ ਉਹ ਆਪਣੇ ਬੱਚਿਆਂ ਵਾਂਗੂ ਸਾਨੂੰ ਸਮਝਾਉਂਦੇ ਨੇ, ਤੇ ਸਾਨੂੰ ਇਹੀਓ ਬੜੀ ਖੁਸ਼ੀ ਹੈ ਕਿ ਸਾਡਾ ਇੱਕ ਪ੍ਰਾਊਡ ਟਾਈਮ ਹੈ, ਗੁੱਡ ਟਾਈਮ ਹੈ ਲਾਈਫ ਦਾ, ਜਿਹੜਾ ਅਸੀਂ ਇੱਥੇ ਆ ਕੇ ਸਪੈਂਡ ਕਰਦੇ ਹਾਂ।
ਜ਼ਿੰਦਗੀ ਦੇ ਉਹ ਤਜਰਬੇ ਆ, ਡੌਲੇ, ਛਾਤੀ, ਮੋਢੇ ਜਿੱਥੇ ਮਰਜ਼ੀ ਬਣ ਜਾਂਦੇ ਆ ਕਿ ਮੈਂਟਲੀ ਥੱਲੇ ਮੈਂ ਕੁੜੀਆਂ ਨੂੰ ਵੀ ਇਹੋ ਕਹਿ ਕੇ ਆਇਆ ਕਿ ਮੈਂਟਲੀ ਆਪਣੇ ਆਪ ਨੂੰ ਸਟਰੋਂਗ ਕਰੋ। ਜਿੰਨਾ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਕ੍ਰਾਈਮ ਹੋ ਗਿਆ ਵਾ, ਲੋਕੀ ਐਕਟਿਵਾ ਖੋਹ ਕੇ ਲੈ ਜਾਂਦੇ ਆ, ਚੈਨ ਖੋਹ ਕੇ ਲੈ ਜਾਂਦੇ ਆ, ਗੁੱਟ ਫੜ ਕੇ, ਤੇ ਉਹ ਮੁੰਡੇ ਕਿੰਨੇ ਕੁ ਹੁੰਦੇ ਆ, ਨਿੱਕੇ ਨਿੱਕੇ ਜਿਹੇ ਹੁੰਦੇ ਸ਼ਰਾਰੂ ਜੇ, ਫੜ ਕੇ ਕੂਹਣੀ ਮਾਰੋ ਖਿੱਚ ਕੇ ਤਾਂ ਗੁੱਟ ਹੀ ਤੋੜ ਦੋ ਉਹਦਾ। ਇਹ ਸਾਡੇ ਮਨਦੀਪ ਸਿੰਘ ਜੀ ਜ਼ਿੰਦਗੀ ਦੇ ਤਜਰਬੇ, ਇਸ ਕਰਕੇ ਇੱਕ ਛੋਟਾ ਮਿੰਨੀ ਵਲੌਗ ਬਣਾਇਆ ਅੱਜ।
ਵੱਧ ਤੋਂ ਵੱਧ ਮੋਟੀਵੇਸ਼ਨ ਵੀਡੀਓ ਵੇਖਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਕਿਉਂਕਿ ਚੈਨਲ ਤੋਂ ਕਿਸੇ ਦਿਨ ਬੜੇ ਪੈਸੇ ਆਉਣੇ, ਉਹ ਤੁਹਾਨੂੰ ਸਾਰੇ ਵੰਡ ਦੇਣੇ ਆ। ਇਹ ਆਪਣੇ ਜਿਹੜੇ ਜਜ਼ਬਾਤ ਆ, ਇਹ ਕੰਟਰੋਲ ਨਹੀਂ ਕਰ ਪਾਏ। ਇਹ ਕਹਿੰਦੇ ਮੈਂ ਹੋਰ ਵੀ ਕੁਝ ਕਹਿਣਾ ਚਾਹਣਾ। ਕੋਈ ਨਹੀਂ, ਬੋਲੋ। ਆਪਣਾ ਫੋਨ, ਆਪਣਾ ਜਿਮ, ਆਪਣਾ ਕੈਮਰਾ, ਆਪਣਾ ਹੀ ਚੈਨਲ ਹੈਗਾ, ਬੋਲੋ।
ਲੋਕੀ ਸੋਚਦੇ ਨੇ ਕਿ ਅਸੀਂ ਜਿਮ ਜਾਵਾਂਗੇ, weight ਚੱਕਾਂਗੇ ਤੇ ਸਾਡੀ ਬੋਡੀ 'ਚ ਪੰਪ ਆਏਗਾ, ਪਰ ਮੇਰੀ ਸੋਚ ਆ ਵਾ, ਜਦੋਂ ਆਪਾਂ ਉਸਤਾਦ ਜੀ ਦਾ ਆਸ਼ੀਰਵਾਦ ਲੈਂਦੇ ਹਾਂ, ਬੋਡੀ ਆਪੇ ਪੰਪ ਹੋ ਜਾਂਦੀ ਹੈ, ਸਾਨੂੰ ਕਦੀ weight ਦੀ ਲੋੜ ਨਹੀਂ ਪੈਂਦੀ।
ਅੱਛਾ,
ਜਿੰਨਾ ਮੋਟੀਵੇਟ ਸਾਨੂੰ ਉਹਨਾਂ ਦਾ ਆਸ਼ੀਰਵਾਦ ਲੈ ਕੇ ਮਿਲਦਾ, ਉਹਨਾਂ ਕੋਈ ਸਪਲੀਮੈਂਟ, ਕੋਈ ਚੀਜ਼ਾਂ ਹੋਰ ਖਾਣ ਨਾਲ ਨਹੀਂ ਮਿਲਦਾ ਜਿੰਨੀ ਸਾਡੀ ਬੋਡੀ ਪੰਪ ਹੋ ਜਾਂਦੀ। ਇੰਨਾ ਮੋਟੀਵੇਟ, ਇੰਨਾ ਪੋਜ਼ਿਟਿਵਿਟੀ ਵਾਈਬ ਆਉਂਦੀ ਉਸਤਾਦ ਜੀ ਨੂੰ ਮਿਲ ਕੇ ਕਿ ਆਪਾਂ ਉਹਨੂੰ ਬਿਆਨ ਨਹੀਂ ਕਰ ਸਕਦੇ। ਇੱਥੇ ਆਓ, ਉਸਤਾਦ ਜੀ ਨੂੰ ਮਿਲੋ, ਫਿਰ ਪਤਾ ਲੱਗੇਗਾ ਕਿ ਅਸਲੀ ਲਾਈਫ ਤੇ ਆਪਾਂ ਫੇਕ ਲਾਈਫ 'ਚ ਕਿਵੇਂ ਡਿਫਰੈਂਸ ਕਰ ਸਕਦੇ ਹਾਂ।
ਇਹ ਤੇ ਬਹੁਤ ਵਧੀਆ ਗੱਲ ਹੈ। ਜਿਹੜੀਆਂ ਗੁੱਡ ਵਾਈਬਸ ਹੁੰਦੀਆਂ ਨਾ ਕਿਸੇ ਵਿੱਚ ਵੀ, ਉਹਦਾ ਬੜਾ ਫਰਕ ਪੈਂਦਾ। ਮੈਂ ਇੱਥੇ ਆਉਣਾ, ਮੈਂ ਚੜ੍ਹਦੀ ਕਲਾ ਹੀ ਰਹਿਣਾ, ਐ ਟਣਾ ਟਨ। ਸਵੇਰੇ ਸੋਚਿਆ ਹੁੰਦਾ, ਉਹ ਮੇਰਾ ਟਿਫਨ ਲੈ ਗਿਆ ਅੰਦਰ, ਟਿਫਨ ਪਾਰਟੀ, ਟਿਫਨ ਪਿਆ ਹੋਣਾ। ਅਰੇ ਟਿਫਨ ਪਿਆ, ਮੈਂ ਟਿਫਨ ਕੱਢੋ ਬਾਹਰ। ਆ ਆ ਰੋਟੀ, ਅੱਛਾ ਸਬਜ਼ੀ ਆ, ਹਾਂ ਆ ਲਿਆ ਗਿਆ ਉਹ ਆ। ਬਾਈ ਘੰਟੇ ਡਿਸਪਲਿਨ 'ਚ ਰਹਿਣਾ। ਹੁਣ ਮੈਨੂੰ ਪਤਾ ਵਾ ਕਿ ਮੈਂ ਕਿੰਨੇ ਵਜੇ ਐਕਸਰਸਾਈਜ਼ ਲਾਉਣੀ ਆ, ਮੈਂ ਕਿੰਨੇ ਵਜੇ ਖਾਣਾ ਵਾ। ਵਰਕਆਊਟ ਕਰਨਾ ਕੁਛ ਨਹੀਂ ਹੋਣਾ। ਇਹ 'ਚ ਮੇਰੀ ਰੋਟੀ ਆ, ਹੁਣ ਤੁਸੀਂ ਕਹਿਣਾ ਖੋਲ ਕੇ ਖਾਓ, ਖੋਲ ਕੇ ਕੁਛ ਨਹੀਂ ਹੋਣਾ। ਇਹਦੇ ਘੀਏ ਦੀ ਸਬਜ਼ੀ ਹੋਣੀ ਕੁੜੀ ਵੀ ਤੇ ਫੁਲਕੇ ਹੋਣੇ ਆ ਤੇ ਨਾਲ ਚਟਨੀ ਹੋਣੀ ਆ। ਇਸ ਕਰਕੇ ਡਿਸਪਲਿਨ ਵਿੱਚ ਮੈਂ ਰਹਿਣਾ ਵਾਂ, ਤਾਂ ਹੀ ਮੈਂ ਅੱਜ ਕਾਮਯਾਬ ਆ ਕਿ ਮੈਂ ਰੋ- ਕੋਸ਼ਿਸ਼ ਹੁੰਦੀ ਹੈ ਬਾਹਰ ਦਾ ਘੱਟ ਖਾਣਾ। ਬਾਈ ਘੰਟੇ ਡਿਸਪਲਿਨ ਵਿੱਚ ਰਹੋ, ਬਾਹਰ ਦਾ ਕੋਸ਼ਿਸ਼ ਕਰੋ ਕਿ ਬਹੁਤ ਘੱਟ ਖਾਓ, ਘਰੇ ਬਣਾ ਕੇ ਖਾਓ। ਤੇ ਬਸ ਇਹੋ ਹੀ ਜ਼ਿੰਦਗੀ ਜੇ, ਇਹੋ ਹੀ ਨਜ਼ਾਰੇ ਜੇ। ਭਈ ਪ੍ਰਾਪਤ ਮਾਨਕ ਦੁਆਰੀਆ ਮਿਲਿਆ, ਵਧੀਆ ਗੁਜ਼ਾਰ ਕੇ ਜਾਓ। ਇੱਕ ਛਿੱਟੀ, ਇੱਕ ਛੋਟਾ ਮਿੰਨੀ ਵਲੌਗ ਹੀ ਇਹ ਜਿਹੜਾ ਆਪਾਂ ਕੱਲ ਪਾਵਾਂਗੇ, ਤੇ ਵਧੀਆ ਵਧੀਆ ਤੁਹਾਨੂੰ ਵੀਡੀਓ ਆਉਂਦੀਆਂ ਰਹਿਣਗੀਆਂ। ਕੱਲ ਆਪਾਂ ਵਲੌਗ ਪਾਇਆ ਪਿੰਡ ਦਾ, ਅੱਜ ਜਿਮ ਦਾ, ਇਦਾਂ ਕੋਈ ਨਾ ਕੋਈ ਆਪਾਂ ਵਲੌਗ ਛੱਡੀ ਜਾਣਾ, ਤੁਸੀਂ ਵੇਖਦੇ ਰਹੋ। ਆਹ ਟਿੰਕੂ ਵੀ ਆ ਗਿਆ ਜੀ। ਟਿੰਕੂ ਆ ਜਾ, ਆ ਜਾ, ਟ੍ਰਾਈਸੈਪ ਵਿਖਾਈਏ ਲੋਕਾਂ ਨੂੰ। ਆ ਜਾਓ ਇੱਧਰ, ਜਲਦੀ ਆ, ਜਲਦੀ ਵਲੌਗ ਆ ਜਾ, ਇੱਦਾਂ ਵਿਖਾ ਦੇ। ਇਹ ਵੀ ਲੜਕਾ ਇੱਥੇ ਆ ਜਾ, ਇੱਥੇ ਆ ਜਾ। ਨਿੱਤ ਦਾ ਨੇਮ ਆ, ਜੇ ਘਰੋਂ ਆਇਆ ਹੀ ਆ। ਕੱਲ ਬੁਖਾਰ ਹੋ ਗਿਆ ਸੀ, ਵੇਖ ਲਓ ਜੇ ਕੱਲ ਬੁਖਾਰ ਹੋਇਆ। ਇੱਥੇ ਆ ਜਾ, ਤੂੰ ਜਿੰਮ ਨਹੀਂ ਆਇਆ, ਤੈਨੂੰ ਮੈਂ ਫੋਨ ਕੀਤਾ। ਹਾਂ, ਮੈਂ ਫੋਨ ਕੀਤਾ, ਟਿੰਕੂ ਆਇਆ ਨਹੀਂ ਆ, ਤੇ ਟਿੰਕੂ ਹਾਜ਼ਰ। ਟ੍ਰਾਈਸੈਪ ਵਿਖਾਓ ਇੱਦਾਂ ਲੜਕਿਆਂ ਨੂੰ। ਹਾਂ, ਵਿਦਆਊਟ ਪੰਪਿੰਗ, ਦੋ ਬੱਚਿਆਂ ਦੇ ਬਾਪ ਟਿੰਕੂ। ਇਹ ਜੇ ਕਿਸੇ ਵੀਰ ਨੇ ਕੱਪੜੇ ਕੁੱਪੜੇ ਲੈਣੇ ਹੋਣ, ਸੂਟ ਲੈਣੇ ਹੋਣ, ਤੁਹਾਨੂੰ ਉਹਦਾ ਨੰਬਰ ਦੇ ਦਾਂਗੇ। ਅਗਲੇ ਸਾਲ, ਦੋ ਸਾਲ ਬਾਅਦ ਇਹਨੂੰ ਆਪਾਂ ਆਨਲਾਈਨ ਕੰਮ ਕਰਾ ਦੇਣਾ, ਇਹਦੇ ਪੈਸੇ ਵਧਾ ਦੇਣੇ ਆ। ਇਹ ਜੇ ਟਿੰਕੂ ਟਰਾਈਸੈਪਸ ਵਾਲੇ, ਬਾਕੀ ਸਾਰਾ।